ਨੂਰ ਫਿਰ ਜਦੋਂ ਇਸ ਰੂਪ ਚ ਆ ਜਾਂਦੇ ਆ, ਜਦੋਂ ਤੁਸੀਂ ਇਹ ਨੂਰਾਂ ਦਾ ਜਦੋਂ ਨੂਰ ਦਾ ਜਦੋਂ ਤੁਸੀਂ ਰੂਪ ਧਾਰਨ ਕਰ ਲੈਂਦੇ ਆ, ਫਿਰ ਬ੍ਰਦਰ ਹੁੰਦਾ ਜਾਂ ਸਿਸਟਰ ਹੁੰਦਾ?
ਹਾਂਜੀ। ਦੇਖੋ, ਕਈ ਵਾਰੀ ਫੋਨ ਆਉਂਦਾ ਹੈ, ਹੁਣ ਜੀ ਤੁਹਾਨੂੰ ਭਾਜੀ ਕਹਾਂ ਕਿ ਭੈਣ ਜੀ ਕਹਾਂ?
ਹੂੰ ਹਾਂ।
ਜੇ ਤਾਂ ਇਸ ਰੂਪ 'ਚ ਫਿਰ ਮੈਂ ਇਹਨੂੰ ਕਹੀਦਾ ਜੀ ਹੁਣ ਮੈਂ ਭੈਣ ਜੀ ਦੇ ਰੂਪ 'ਚ ਹਾਂ, ਭੈਣ ਜੀ ਕਹਿ ਸਕਦੇ ਹੋ, ਹਨਾ। ਬਹੁਤ ਧੰਨਵਾਦ ਜੋਰੇ ਵੀਰੇ, ਤੂੰ ਆ ਗਿਆ। ਮੇਰੇ ਨਾਲ ਦੇ ਆਰਟਿਸਟ ਹੱਸਣ, ਜਿਵੇਂ ਖਿੱਲੀ ਜੀ ਖਿਦਖਿਦੀ ਜੀ ਕਰਕੇ ਹੱਸਦੇ ਹੁੰਦੇ ਨੇ। ਮੈਂ ਕਿਹਾ ਪੁੱਤ ਦੇਖੋ ਹੁਣ ਉਹਦੇ ਲਈ ਮੈਂ ਜ਼ੋਰਾ ਵੀਰ ਆਈ ਹਾਂ, ਹੈ ਨਾ, ਉਹਦੇ ਘਰੇ ਮੈਂ ਪਰਫਾਰਮ ਕਰਨਾ ਹੈ।
ਹਾਂ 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 ਹਾਂ। ਇੱਦਾਂ ਵੀ ਹੋਇਆ ਅ, ਨੂਰ ਜੀ ਕਿ ਤੁਸੀਂ ਜਾ ਰਹੇ ਹੋ ਨੂਰਾਂ ਜੀ ਤੇ ਮੁੰਡੇ ਸੀਟੀਆਂ ਮਾਰਦੇ ਹੋਣ?
ਮੇਰਾ ਜਿਹੜਾ ਇਸ ਡਰੈਸ ਹੈ, ਇਹ ਸੀਟੀਆਂ ਵਾਲੀ ਡਰੈਸ ਨਹੀਂ।
ਹੂੰ ਹੈਗੀਆਂ ਲੜਕੀਆਂ ਜਿਹੜੀਆਂ, ਉਹਨਾਂ ਨੂੰ ਸੱਗੀ ਫੁੱਲ ਦਾ ਨਹੀਂ ਪਤਾ, ਥੋੜਾ ਦੱਸੋਗੇ ਕੀ ਕੀ ਆ?
ਹਾਂ ਹਾਂ ਬਿਲਕੁਲ, ਪਰ ਹੁਣ ਪਤਾ ਲੱਗਣ ਲੱਗ ਗਿਆ। ਦੇਖੋ ਇਹ ਸੱਗੀ ਹੈ ਸੈਂਟਰ 'ਚ, ਇਹ ਵੱਡੀ ਹੁੰਦੀ ਹੈ ਥੋੜੀ ਜਿਹੀ, ਇਹਦੇ ਦੁਆਲੇ ਫੁੱਲ ਨੇ, ਇਹਨੂੰ ਗੁੱਟ ਵੀ ਕਹਿੰਦੇ ਨੇ, ਠੀਕ ਹੈ।
ਹਾਂਜੀ। ਅੱਛਾ ਜੀ।
ਕਈ ਵਾਰੀ ਇਹਨੂੰ ਵੱਡਾ ਫੁੱਲ, ਇਹਨੂੰ ਛੋਟੇ ਫੁੱਲ ਵੀ ਕਹਿ ਦਿੰਦੇ ਨੇ, ਹਨਾ।
ਹਾਂ।
ਇਹ ਵੈਸੇ ਮੀਡੀਆਂ 'ਚ ਗੁੰਦੀ ਜਾਂਦੀ ਸੀ, ਸੁਹਾਗ ਦੀ ਨਿਸ਼ਾਨੀ ਹੈ ਇਹ।
ਅੱਛਾ ਜੀ।
ਪਹਿਲਾਂ ਸਹੁਰੇ ਲੈ ਕੇ ਆਉਂਦੇ ਹੁੰਦੇ ਸੀ, ਸੱਗੀ ਸਹੁਰਿਆਂ ਵੱਲੋਂ ਹੁੰਦੀ ਸੀ। ਪੰਜਾਬੀ ਨੂੰ ਬਹੁਤ ਸਾਰੇ ਲੋਕ ਕਹਿੰਦੇ ਨੇ ਕਿ ਮੈਂ ਕਲਚਰ ਨੂੰ ਪ੍ਰਮੋਟ ਕੀਤਾ, ਪਰ ਨਹੀਂ, ਮੈਂ ਕਲਚਰ ਨੂੰ ਆਪਣੀ ਝੋਲੀ 'ਚ ਪਾਇਆ। ਕਲਚਰ ਨੇ, ਮੇਰੀ ਪੰਜਾਬੀ ਜ਼ੁਬਾਨ ਨੇ, ਮੇਰੇ ਗਿੱਧੇ ਨੇ ਮੈਨੂੰ ਸਾਂਭਿਆ ਤੇ ਪ੍ਰਮੋਟ ਕੀਤਾ। ਜਦੋਂ ਸਾਡੀ ਐਂਟਰੀ ਹੁੰਦੀ ਸੀ ਉਦੋਂ ਹੀ ਜਦੋਂ ਨੂਰ ਜ਼ੋਰਾ, ਕਈ ਜ਼ੋਰਾ ਸਾਰਾ ਆ ਗਏ ਨਾ, ਇਦਾਂ ਦੀ ਗੱਲਬਾਤ ਹੁੰਦੀ ਹੈ ਤੇ ਉੱਥੇ ਲੱਗਦਾ ਵੀ ਹੁਣ ਇੱਥੇ ਅਸੀਂ ਆਪਣਾ ਲਹੂ ਵੀ ਡੋਲ ਦਈਏ।
ਹੂੰ ਹੂੰ ਨੱਚਣਾ ਵੀ ਇਬਾਦਤ ਬਣ ਜਾਂਦਾ, ਨੱਚਣੇ ਦਾ ਜੇਕਰ ਚੱਜ ਹੋਵੇ, ਉਹ ਬਾਟ ਮੱਕੇ ਦੀ ਕਿਉਂ ਪਾਵੇ ਜਿਹਨੂੰ ਯਾਰ ਨੂੰ ਦੇਖਿਆ ਹੱਜ ਹੋਵੇ। ਕੁਝ ਦੇਰ ਪਹਿਲਾਂ ਆਪਾਂ ਗੱਲਬਾਤ ਕਰਦੇ ਸੀ ਜੋਰਾਵਰ ਸਿੰਘ ਦੇ ਨਾਲ ਤੇ ਹੁਣ ਆਪਾਂ ਗੱਲਬਾਤ ਕਰਾਂਗੇ ਨੂਰਾਂ ਦੇ ਨਾਲ। ਕੀ ਫੀਲ ਹੋ ਰਿਹਾ ਪਹਿਲਾਂ ਵਾਲੇ ਦਸ ਪੰਦਰਾਂ ਮਿੰਟ ਪਹਿਲਾਂ ਵਾਲੇ ਤੇ ਹੁਣ ਵਾਲੇ ਵਿੱਚ?
ਮੈਂ ਜਿਵੇਂ ਪਹਿਲਾਂ ਵੀ ਦੱਸਿਆ ਸੀ ਕਿ ਮੈਂ ਖਾਨਿਆਂ 'ਚ ਸੈਪਰੇਟ ਰੱਖ ਲੈਂਦਾ, ਐਡਜਸਟ ਕਰ ਲੈਂਦਾ, ਤੇ ਉਦੋਂ ਆਪਣੇ ਨਾਲ ਵੱਖਰੀ ਗੱਲਬਾਤ ਸੀ। ਹੁਣ ਮੈਂ ਕਾਸਟਿਊਮ ਪਾ ਲਿਆ, ਨੂਰ ਦਾ ਰੂਪ ਧਾਰ ਲਿਆ।
ਹੂੰ
ਇਹ ਪ੍ਰੋਸੈਸ ਹੈ, ਹਾਲੇ ਸਿਰਫ ਕਾਸਟਿਊਮ ਪਾਇਆ, ਡਰੈਸ, ਫਿਰ ਅਸੀਂ ਸਫ਼ਰ ਕਰਨਾ ਹੈ, ਹਨਾ।
ਹੂੰ ਹੂੰ
ਤੇ ਸਫ਼ਰ ਦੇ ਦੌਰਾਨ ਕਨਸੈਂਟਰੇਸ਼ਨ ਹੋਣੀ ਹੈ ਕਿ ਕਿਹਦਾ ਵਿਆਹ ਹੈ, ਕੁੜੀ ਦਾ, ਇੱਕ ਮੁੰਡੇ ਦਾ, ਹਨਾ, ਤੇ ਕਿਸੇ ਦੇ ਘਰੇ ਜਾਣਾ, ਹਾਊ ਦੇ welcome, ਹਨਾ।
ਹੂੰ ਹੂੰ
ਉੱਥੇ ਜਾ ਕੇ ਅਸਲ ਦੇ ਵਿੱਚ ਨੂਰ ਜ਼ੋਰਾ ਨੇ ਖਿੜਨਾ ਹੈ, ਹਨਾ, ਕਿਉਂਕਿ ਹਰੇਕ ਆਰਟਿਸਟ ਦਾ ਇੱਕ ਇੱਕ ਮੈਂਟਲ ਸਟੇਟ ਹੁੰਦਾ ਕਿ ਤੁਹਾਨੂੰ ਕਿਵੇਂ ਫੈਮਿਲੀ ਜਿਹਦੇ ਤੁਸੀਂ ਚੱਲੇ ਹੋ, ਵੈਸੇ ਤਾਂ ਆਲਰੇਡੀ ਉਹਨਾਂ ਦੇ ਕਾਲ ਆ ਚੁੱਕੀ ਹੈ, they eager to meet us, ਹਨਾ, ਪਰ ਫਿਰ ਵੀ ਜਦੋਂ ਅਸੀਂ ਕਿਸੇ ਦੇ ਘਰ ਜਾਣਾ, ਉਹਨਾਂ ਨੇ ਕਿਵੇਂ ਸਾਨੂੰ ਰਿਸੀਵ ਕਰਨਾ ਹੈ, ਕਿਵੇਂ ਦਾ ਉਹਨਾਂ ਦਾ ਬਿਹੇਵੀਅਰ ਹੈ।
ਹੂੰ ਹੂੰ ਜੀ ਜੀ ਜੀ। ਹੂੰ
ਜਿਵੇਂ ਹੁੰਦਾ ਇੱਕ ਆਰਟਿਸਟ ਸੁੰਘ ਲੈਂਦਾ ਉੱਥੋਂ ਦੀ ਆਬੋ ਹਵਾ ਨੂੰ ਕਿ ਅਸੀਂ ਕੀ ਕਰਨਾ ਹੈ ਨਾ।
ਹੂੰ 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 ਹੂੰ
ਜਿੱਥੇ ਤੁਹਾਨੂੰ ਲੱਗੇ ਕਿ ਇਕੁਏਸ਼ਨ ਹੈ, ਇਕੁਇਲਿਬਰੀਅਮ ਹੈ, ਤੇ ਉੱਥੇ ਜਾ ਕੇ ਅਸਲ ਦੇ ਵਿੱਚ ਨੂਰ ਜ਼ੋਰਾ ਦਾ ਜਿਹੜਾ ਅਸਲੀ ਖਿੜਾਓ ਹੈ, ਉੱਥੇ ਜਾ ਕੇ ਹੋਣਾ ਹੈ। ਹਾਲੇ ਤਾਂ ਸਿਰਫ ਤੁਸੀਂ ਇਹ ਸਮਝ ਲਓ ਕਿ ਨੂਰ ਜ਼ੋਰਾ ਦਾ ਜਿਹੜਾ ਕਵਰ ਹੈ, ਕਾਊਚ ਹੈ, ਉਹ ਪਹਿਨੇ ਹੈ।
ਉਹ ਪਹਿਨੇ।
ਅਸਲ 'ਚ ਜਿਹੜਾ ਨੂਰ ਜ਼ੋਰਾ ਦੀ ਪਰਫਾਰਮੈਂਸ ਜਦੋਂ ਉੱਥੇ ਜਾਣੀ ਹੈ, ਉੱਥੇ ਜਿਹੜੀ ਅਸਲ 'ਚ ਕਲਾ ਜਿਹਨੇ ਖਿੜਨਾ ਹੈ, ਹਨਾ।
ਜਿਹੜੀ ਕਲਾ ਜਿਹੜੀ ਆ, ਜਿਹੜੀ ਕਲਾ ਆ, ਹਾਂ, ਹਾਂ ਹਾਂ,
ਤੇ ਜਿਵੇਂ ਕਹਿੰਦੇ ਜਦ ਰਾਤ ਚਾਨਣੀ ਖਿੜਦੀ ਹੈ, ਹਨਾ, ਤੇ ਗਿੱਧੇ ਨੂੰ ਲੋਹੜਾ ਆਉਂਦਾ ਹੈ, ਜੋਬਨ ਤੇ ਬਿਰਹਾ ਭਿੜਦਾ ਹੈ, ਉਹ ਉਦੋਂ ਹੋਣਾ।
ਹੂੰ ਹੂੰ ਜੋਬਨ ਤੇ ਬਿਰਹਾ ਦਾ
ਭਿੜਦਾ, ਹਾਂ, ਜੋਬਨ ਤੇ ਬਿਰਹਾ ਭਿੜਦਾ ਹੈ, ਗਿੱਧੇ ਨੂੰ ਲੋਹੜਾ ਆਉਂਦਾ ਹੈ, ਠੀਕ ਹੈ, ਉਹ ਉਦੋਂ ਉਦੋਂ ਗੱਲਬਾਤ ਬਣਨੀ ਹੈ, ਹਨਾ।
ਉਦੋਂ ਅਜੇ ਅਜੇ ਨਹੀਂ, ਉਹ ਉਦੋਂ ਗੱਲਬਾਤ ਬਣਨੀ। ਤੇ ਕਿੰਨਾ ਕੁ ਫਰਕ ਸਮਝਦੇ ਹੋ ਉਸ ਜ਼ੋਰਾਵਰ ਸਿੰਘ ਦੇ ਵਿੱਚ ਤੇ ਇਸ ਨੂਰਾਂ ਦੇ ਵਿੱਚ?
ਦੇਖੋ, ਫਰਕ ਤਾਂ ਫਰਕ ਹੀ ਹੈ। ਜੇ ਮੈਂ ਇਸ ਚੀਜ਼ ਨੂੰ ਫਰਕ 'ਚ ਨਾ ਪਾ ਕੇ ਚੱਲਾਂ ਤਾਂ ਉਹ ਦੋ ਪਰਸਨੈਲਿਟੀਆਂ, ਦੋ ਸ਼ਖਸੀਅਤਾਂ, ਦੋ ਜੋ ਤੁਹਾਡੀਆਂ ਉਹ ਨੇ, ਕੀ ਕਹਿੰਦੇ, ਮਾਸਕੂਲਿਨਿਟੀ ਐਂਡ ਫੈਮਿਨਿਟੀ, ਉਹ ਇੱਕ ਦੂਜੇ 'ਚ ਮਰਜ ਹੋ ਜਾਂਦੀਆਂ ਨੇ ਤੇ ਉਹਨੂੰ ਜਿੰਨਾ ਚਿਰ ਤੱਕ ਮੈਂ ਡਿਸਟਿੰਕਸ਼ਨ ਨਹੀਂ ਦੇਣੀ, ਜਿੰਨਾ ਚਿਰ ਤੱਕ ਉਹਨਾਂ 'ਚ ਫਰਕ ਨਾ ਪਾਵਾਂ, ਉਹਨਾਂ ਚਿਰ ਤੱਕ ਕਲਾਕਾਰ ਹੁੰਦਾ ਹੀ ਨਹੀਂ।
ਜਾਂਦੀਆਂ।
ਕਿਉਂਕਿ ਕਲਾਕਾਰ ਆਪਣੇ ਤੌਰ ਤੇ ਇੱਕ ਇਨਸਾਨ ਹੈ। ਜਦੋਂ ਉਹ ਜ਼ੋਰਾਵਰ ਦੇ ਰੂਪ ਦੇ ਵਿੱਚ ਮੈਂ ਇਨਸਾਨ ਵੀ ਹਾਂ, ਮੇਰੀਆਂ ਆਪਣੀਆਂ ਸਾਰਾ, ਜਦੋਂ ਮੈਂ ਕਲਾ ਦੇ ਫੀਲਡ 'ਚ ਅਟਾਇਰ ਪਹਿਨ ਲਿਆ, ਇਸ ਫੀਲਡ 'ਚ ਵੜ ਜਾਣਾ, ਤੇ ਫਿਰ ਕਲਾ ਨੇ ਕਲਾ ਪੇਸ਼ ਕਰਨ ਪੇਸ਼ਕਾਰੀ ਕਰਨੀ ਹੈ, ਕਲਾਕਾਰ ਨੇ ਕਲਾ ਦੀ, ਹਨਾ, ਤੇ ਉਹ ਫਿਰ ਫਰਕ ਤਾਂ ਹੋਣਾ ਹੀ ਚਾਹੀਦਾ ਹੈ।
ਫਰਕ ਤਾਂ ਹੋਣਾ ਚਾਹੀਦਾ।
ਜੇ ਮੇਰੀ ਜੇ ਮੇਰੀ ਉਸ ਕਲਾਕਾਰੀ 'ਚ ਉਹ ਵੀ ਜ਼ੋਰਾਵਰ ਦਿਸਦਾ ਰਹੇ, ਜਾਂ ਜੇ ਮੈਂ ਜ਼ੋਰਾਵਰ ਦੇ ਰੂਪ 'ਚ ਉਦੋਂ ਵੀ ਨੂਰ ਜ਼ੋਰਾ ਦਿਸਦਾ ਰਹੇ,
ਹੂੰ, ਤਾਂ ਫਿਰ ਫਿਰ ਕੀ ਫਿਰ ਕਲਾ ਕਿੱਥੇ ਰਹਿ ਗਈ?
ਫਰਕ ਨਹੀਂ ਹੋਇਆ। ਕਿਉਂਕਿ ਸਿਆਣਿਆਂ ਨੇ ਇਹ ਕਿਹਾ ਕਿ ਜੇ ਜਿਹੜੀ ਤੁਸੀਂ ਕੰਮ ਕਰਦੇ ਹੋ, ਹਰ ਵਕਤ ਉਦਾਂ ਦੇ ਲੱਗਣਾ ਨਹੀਂ ਚਾਹੀਦਾ। ਜਦੋਂ ਤੁਸੀਂ ਉਸ ਕੰਮ 'ਚ ਪੈਂਦੇ ਹੋ, ਉਦੋਂ ਤੁਸੀਂ ਉਦਾਂ ਦੇ ਲੱਗਦੇ ਹੋਣੇ ਚਾਹੀਦੇ ਹੋ, ਪਰ ਜਦੋਂ ਉਹ ਕੰਮ ਤੋਂ ਸਾਈਡ ਤੇ ਕੋਈ ਹੋਰ ਵੀ ਕੰਮ ਹੈ, ਰੋਟੀ ਵੀ ਖਾਣੀ ਹੈ, ਰੋਟੀ ਅਸੀਂ ਤਿਆਰ ਵੀ ਹੋਣਾ, ਨਹਾਉਣਾ ਵੀ ਹੈ, ਧੋਣਾ ਵੀ ਹੈ, ਬਾਜ਼ਾਰ ਵੀ ਜਾਣਾ ਹੈ, ਹੈਨਾ, ਤੇ ਇਸ ਕਰਕੇ ਸਾਨੂੰ ਫਰਕ ਪਾ ਕੇ ਚੱਲਣਾ ਪੈਂਦਾ ਹਰ ਜਗ੍ਹਾ।
ਦੋਨਾਂ ਦੋਨਾਂ ਜ਼ਿੰਦਗੀਆਂ ਨੂੰ ਜੀਣਾ।
ਹਾਂ, ਕੱਲੀ ਇਹ ਦੋਏ ਜ਼ਿੰਦਗੀਆਂ ਨਹੀਂ, ਇਨਸਾਨ ਦੀਆਂ ਬਹੁਤ ਸਾਰੀਆਂ ਜ਼ਿੰਦਗੀਆਂ ਨੇ, ਹਨਾ। ਜਿੰਨਾ ਚਿਰ ਤੱਕ ਇਨਸਾਨ ਉਹ ਸਾਰੀਆਂ ਜ਼ਿੰਦਗੀਆਂ 'ਚ ਇੱਕ ਅਲਮਾਰੀ ਦੇ ਕਿੰਨੇ ਖਾਨੇ ਹੁੰਦੇ ਨੇ, ਅਲਮਾਰੀ ਤਾਂ ਅਲਮਾਰੀ ਹੈ, ਕਿਸੇ 'ਚ ਅਸੀਂ ਗੋਲਡ ਰੱਖਦੇ ਹਾਂ, ਕਿਸੇ 'ਚ ਪੈਸੇ ਰੱਖਦੇ ਹਾਂ, ਕਿਸੇ 'ਚ ਬੂਟ ਜਰਾਬਾਂ ਹੁੰਦੀਆਂ ਨੇ, ਕਿਸੇ 'ਚ ਕੱਪੜੇ, ਪੈਂਟਾਂ, ਪੱਗਾਂ, ਹੋਰ ਵੀ ਸਮਾਨ ਹੁੰਦਾ ਹੈ।
ਬਿਲਕੁਲ ਬਿਲਕੁਲ।
ਇਸ ਕਰਕੇ ਬੰਦੇ ਦੀ ਜ਼ਿੰਦਗੀਆਂ ਦੋ ਨਹੀਂ, ਬੰਦੇ ਦੀਆਂ ਹਮੇਸ਼ਾ ਹੀ ਹਰੇਕ ਦੀਆਂ ਜ਼ਿੰਦਗੀਆਂ ਬਹੁਤ ਸਾਰੀਆਂ ਹੁੰਦੀਆਂ ਨੇ। ਇਸ ਕਰਕੇ ਜਿੰਨਾ ਚਿਰ ਤੱਕ ਅਸੀਂ ਉਹਨਾਂ ਨੂੰ ਖਾਨਿਆਂ 'ਚ ਵੰਡ ਕੇ ਨਹੀਂ ਦੇਖਦੇ, ਫਰਕ ਪਾ ਕੇ ਨਹੀਂ ਚੱਲਦੇ, ਤਾਂ ਉਹ ਹਰੇਕ ਆਪਣੇ ਵੱਖਰਾ ਹੁੰਦਾ। ਜਦੋਂ ਲਾੜਾ ਲਾੜਾ ਹੁੰਦਾ, ਉਹ ਉਨਾ ਚਿਰ ਲਾੜਾ ਹੁੰਦਾ ਜਿੰਨਾ ਤੱਕ ਉਹ ਵਿਆਹੁਣ ਚਲਿਆ ਜਾਂਦਾ, ਮੁੜ ਕੇ ਤਾਂ ਉਹੀ ਘਰਦਿਆਂ ਦਾ ਮੁੰਡਾ ਹੁੰਦਾ, ਵਹੁਟੀ ਦਾ ਪ੍ਰਾਹੁਣਾ ਹੁੰਦਾ, ਸਹੁਰਿਆਂ ਦਾ ਜਮਾਈ ਹੁੰਦਾ।
ਕਹਿਣ ਦਾ ਮਤਲਬ ਉਹ ਉਹ ਉੱਥੇ ਉੱਥੇ ਹੀ ਲਾੜਾ ਕਿਹਾ ਜਾਂਦਾ ਜਿੰਨੀ ਦੇਰ ਉਹ
ਉਹਨਾਂ ਚਿਰ ਤੱਕ ਲਾੜਾ ਉਹ ਜੇ ਜਿਹੜਾ ਵਿਆਹ ਵਾਲੇ ਦਿਨ ਸਵੇਰੇ ਜੰਜ ਚੜੀ ਤੇ ਸ਼ਾਮ ਨੂੰ ਡੋਲਾ ਲਿਆਂਦਾ ਆ, ਸੈਕੰਡ ਡੇ ਉਹ ਲਾੜਾ ਨਹੀਂ ਹੁੰਦਾ। ਸੈਕੰਡ ਡੇ ਉਹਨਾਂ ਦੀ ਵਹੁਟੀ ਦਾ ਪ੍ਰਾਹੁਣਾ ਹੁੰਦਾ।
ਸਮਝੀਏ, ਲੋਕ ਕੀ ਸਮਝਣ ਕਿ ਨੂਰਾਂ ਉਨੀ ਦੇਰ ਹੀ ਨੂਰਾਂ ਹੁੰਦੀ ਹੈ ਜਿੰਨੀ ਦੇਰ ਪਰਫਾਰਮ ਕਰਦੀ ਹੈ?
ਨਹੀਂ, ਦੇਖੋ, ਹੈ ਸਮਝਣਾ ਤਾਂ ਹੈ ਕਿ ਮੇਰਾ ਜੋ ਰੂਪ ਹੈ ਨੂਰ ਜ਼ੋਰਾ ਦਾ, ਜੋ ਥਰੂ ਆਊਟ ਵਰਲਡ ਫੇਮਸ ਹੋਇਆ, ਉਹ ਉਹੀ ਹੋਇਆ।
ਹੂੰ
ਐਜ਼ ਏ ਜ਼ੋਰਾਵਰ ਸਿੰਘ। ਹੋ ਸਕਦਾ ਮੈਂ ਨੂਰ ਜ਼ੋਰਾ ਨਾ ਹੁੰਦਾ ਤਾਂ ਜ਼ੋਰਾਵਰ ਸਿੰਘ ਇੱਕ ਸਕੂਲ ਟੀਚਰ ਹੈ, ਜਾਂ ਮੇਰਾ ਇੱਕ ਤੀਸਰਾ ਵਰਸ਼ਨ ਹੈ ਜਿਹੜਾ ਉਹ ਹੈ ਐਜ਼ ਏ ਗਿੱਧਾ ਕੋਚ।
ਬਿਲਕੁਲ, ਹੂੰ।
ਉਹ ਮੈਂ ਇਸ ਤੋਂ ਵੀ ਪਹਿਲਾਂ ਬਹੁਤ ਰਿਨਾਊਂਡ ਸੀ ਔਰ ਕਿਰਪਾ ਵਾਹਿਗੁਰੂ ਦੀ ਕਿ ਮੈਂ ਹੁਣ ਵੀ ਰਿਨਾਊਂਡ ਹਾਂ ਕਿ ਐਜ਼ ਏ ਗਿੱਧਾ ਕੋਚ, ਜਿਵੇਂ ਤੁਸੀਂ ਦੱਸਿਆ ਕਿ ਤੁਹਾਡੇ ਸਟੂਡੈਂਟਸ ਤੁਹਾਨੂੰ ਬਹੁਤ ਪਿਆਰ ਕਰਦੇ ਨੇ, ਹਨਾ, ਉਹ ਤੀਸਰਾ ਵਰਜਨ ਹੈ ਮੇਰਾ।
ਜੀ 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 ਜੀ।
ਤੁਹਾਨੂੰ ਦੱਸਿਆ ਨਾ ਕਿ ਇੱਕ ਲਾਈਫ ਨਹੀਂ ਹੁੰਦੀ, ਬਹੁਤ ਸਾਰੀਆਂ ਨੇ, ਮਲਟੀ।
ਹੂੰ ਹੂੰ। ਹਾਂ ਬਾਬਾ, ਮਤਲਬ ਹਰ ਹਰ ਪਲ ਦੇ ਵਿੱਚ ਜ਼ਿੰਦਗੀ ਬਦਲਦੀ ਆ।
ਹਾਂ, ਹੁਣ ਉਹ ਜਿਹੜਾ ਇੱਕ ਜ਼ੋਰਾਵਰ ਸਿੰਘ ਹੈ, ਸਕੂਲ ਟੀਚਰ ਹੈ, ਆਪਣੇ ਪਿੰਡ ਦਿਆਂ ਦਾ ਜੋਰਾ ਹੈ, ਉਹ ਦੋਸਤਾਂ ਮਿੱਤਰਾਂ ਦਾ ਜ਼ੋਰਾਵਰ ਕੋਚ ਜਾਂ ਜੋਰਾ ਜੋਰਾ ਸਰ ਨੇ ਜਿਹੜੇ ਉਹ ਗਿੱਧੇ ਦੇ ਜਿਹੜੀ ਕੋਚਿੰਗ ਹੈ, ਤੇ ਤੀਜਾ ਨੂਰ ਜ਼ੋਰਾ ਹੈ।
ਹਾਂ। ਹੂੰ ਹੂੰ। ਗਿੱਧੇ। ਹੂੰ। ਨੂਰ ਜੋਰਾ। ਤੇ ਤੇ ਨੂਰ ਫਿਰ ਜਦੋਂ ਇਸ ਰੂਪ ਚ ਆ ਜਾਂਦੇ ਆ, ਜਦੋਂ ਤੁਸੀਂ ਇਹ ਨੂਰਾਂ ਦਾ ਜਦੋਂ ਨੂਰ ਦਾ ਜਦੋਂ ਤੁਸੀਂ ਰੂਪ ਧਾਰਨ ਕਰ ਲੈਂਦੇ ਆ, ਫਿਰ ਬ੍ਰਦਰ ਹੁੰਦਾ ਜਾਂ ਸਿਸਟਰ ਹੁੰਦਾ?
ਇਹ ਵੱਖਰਾ ਵੱਖਰਾ ਹੈ। ਹਾਂਜੀ, ਦੇਖੋ ਕਈ ਵਾਰੀ ਫੋਨ ਆਉਂਦਾ ਹੈ, ਹੁਣ ਜੀ ਤੁਹਾਨੂੰ ਭਾਜੀ ਕਹਾਂ ਕਿ ਭੈਣ ਜੀ ਕਹਾਂ?
ਹੂੰ।
ਜੇ ਤਾਂ ਇਸ ਰੂਪ 'ਚ ਫਿਰ ਮੈਂ ਇਹਨੂੰ ਕਹੀਦਾ ਜੀ ਹੁਣ ਮੈਂ ਭੈਣ ਜੀ ਦੇ ਰੂਪ 'ਚ ਹਾਂ, ਭੈਣ ਜੀ ਕਹਿ ਸਕਦੇ ਹੋ, ਹਨਾ।
ਹਾਂ ਹਾਂ। <laughs> ਅੱਛਾ ਜੀ।
ਤੇ ਕਈ ਵਾਰੀ ਅਗਲੇ ਉਹ ਕੁਐਸਚਨ ਕਰਦੇ ਨੇ, ਮੈਂ ਦੂਜੇ ਨੂੰ ਮੈਂ ਕਹਣਾ ਜੀ ਮੇਰੇ ਹੁਣ ਭੈਣ ਜੀ ਵਾਲੇ ਕੱਪੜੇ ਨਹੀਂ ਪਾਏ ਹੋਏ, ਮੈਂ ਭਾਜੀ ਹਾਂ, ਹਨਾ। ਤੇ ਤੁਸੀਂ ਕਹਿ ਸਕਦੇ ਹੋ, ਕਿਉਂਕਿ ਉਹ ਤੁਹਾਨੂੰ ਓਪਨ ਮਾਈਂਡਡ ਹੋਣਾ ਪੈਣਾ ਹੈ, ਕਿਉਂਕਿ ਇਹ ਬੜਾ ਇੱਕ ਕੰਟਰਾਡਿਕਟਰੀ ਫੀਲਡ ਹੈ, ਹਨਾ।
<laughs> ਹਾਂ। ਹੂੰ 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 ਹੂੰ
ਹੁਣ ਮੈਂ ਤੁਹਾਨੂੰ ਕਹਾਂ ਕਿ ਚਲੋ ਕਈ ਵਾਰੀ ਹੁਣ ਮੈਂ ਇੱਕ ਹਾਸੇ ਵਾਲੀ ਗੱਲ ਦੱਸਾਂ, ਪਿੱਛੇ ਜੇ ਅਸੀਂ ਜਗਰਾਵਾਂ ਸਾਈਡ ਤੇ ਪ੍ਰੋਗਰਾਮ ਲਾਉਣ ਲੱਗੇ, ਉਹ ਕੁੜੀ ਦਾ ਫਾਦਰ ਬਹੁਤ ਮੇਰਾ ਮੋਹ ਕਰਦਾ ਹੈ, ਉਹ ਬਹੁਤ ਧੰਨਵਾਦ ਜੋਰੇ ਵੀਰੇ ਤੂੰ ਆ ਗਿਆ।
ਹੂੰ। ਅੱਛਾ। ਹੂੰ।
ਮੇਰੇ ਨਾਲ ਦੇ ਆਰਟਿਸਟ ਹੱਸਣ ਜਿਵੇਂ ਖਿੱਲੀ ਜੀ ਖਿਦਖਿਦੀ ਜੀ ਕਰਕੇ ਹੱਸਦੇ ਹੁੰਦੇ ਨੇ। ਮੈਂ ਕਿਹਾ ਪੁੱਤ ਦੇਖੋ ਹੁਣ ਉਹਦੇ ਲਈ ਮੈਂ ਜ਼ੋਰਾਵੀਰ ਆਈ ਹਾਂ, ਹੈ ਨਾ, ਉਹਦੇ ਘਰੇ ਮੈਂ ਪਰਫਾਰਮ ਕਰਨਾ ਹੈ।
<laughs> ਹਾਂ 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 ਹਾਂ
ਤਾਂ ਉਦੋਂ ਦੇਖੋ ਮੈਨੂੰ ਤਾਂ ਨਹੀਂ ਲੱਗਦਾ, ਮੇਰੇ ਨਾਲ ਦੇ ਨੂੰ ਐਂ ਲੱਗਦਾ ਵੀ ਇਹ ਕੋਈ ਅਚੰਭਾ ਹੋ ਗਿਆ, ਹਨਾ।
ਹਾਂ ਹਾਂ।
ਪਰ ਦੇਖੋ ਜਿੱਦਾਂ ਦਾ ਕਿਸੇ ਨੇ ਹੁਣ, ਹਾਂ, ਹੂੰ,
ਡਿਫਰੈਂਸ ਬਹੁਤ ਜ਼ਿਆਦਾ ਹੈ। ਜਦੋਂ ਅਸੀਂ ਜ਼ੋਰਾਵਰ ਨੂੰ ਮਿਲੇ ਸੀ ਕੋਠੇ ਤੇ, ਤੇ ਹੁਣ ਜਦੋਂ ਅਸੀਂ ਨੂਰ ਜ਼ੋਰਾ ਨੂੰ ਮਿਲਦੇ ਹਾਂ, ਤੇ ਇੰਨਾ ਅਲੱਗ ਕਿੱਦਾਂ
ਬਿਲਕੁਲ ਜੀ, ਬਿਲਕੁਲ ਬਿਲਕੁਲ, ਹਾਂ, ਬਸ ਇਹ ਕਿਰਪਾ ਜੀ ਉਹਦੀ, ਉਹਨੇ ਬਰਸਣਾ।
ਉਹਦੀ?
ਅਸਲ 'ਚ ਮੈਂ ਤਾਂ ਇਨਸਾਨ ਆ ਇੱਕ ਸਿੱਧਾ ਸਾਦਾ, ਬਰਸਣਾ ਤਾਂ ਉਹਨੇ ਹੈ ਨਾ, ਵਾਹਿਗੁਰੂ ਨੇ।
ਹਾਂ।
ਉਹਨੇ ਪੋਰ, ਜਿਹਨੇ ਕਲਾਕਾਰੀ ਪੋਰ ਕੀਤੀ ਹੈ ਮੇਰੇ ਮਾਨਸ ਦੇ ਵਿੱਚ, ਉਹਨੇ ਹੀ ਖਿੜਾਓ ਕਰਨਾ ਹੈ,
ਹੂੰ ਹੂੰ ਹੂੰ। ਉਹਨੇ ਹੀ ਇਹਨੂੰ ਨਿਭਣਾ ਵੀ ਨਿਭਾਉਣਾ ਵੀ।
ਨਿਭਾਉਣਾ ਤੇ ਨਿਭਣਾ ਉਸੇ ਨੇ। ਇਹ ਤਾਂ ਇੱਕ ਜ਼ਰੀਆ ਹੈ, ਇਹ ਪਿੰਡਾਂ ਤਾਂ ਇੱਕ ਜ਼ਰੀਆ
ਹੂੰ ਹੂੰ। ਇਹ ਪਿੰਡਾ ਇੱਕ ਜਰੀਆ ਹੈ।
ਹਾਂ,
ਤੇ ਸੰਤੁਸ਼ਟੀ ਕਿਹ ਚ ਮਿਲਦੀ ਆ?
ਜਦੋਂ ਕਲਾਕਾਰੀ ਨੂੰ ਇਬਾਦਤ ਵਾਂਗੂ ਨਿਭਾਈਦਾ ਉੱਥੇ ਸੰਤੁਸ਼ਟੀ ਮਿਲਦੀ ਹੈ।
ਹੂੰ ਹੂੰ
ਜਦੋਂ ਜ਼ੋਰਾਵਰ ਆਪਣੇ ਸਕੂਲ 'ਚ ਕੰਮ ਕਰ ਰਿਹਾ, ਆਪਣੇ ਬੱਚਿਆਂ ਨਾਲ ਕੰਮ ਕਰ ਰਿਹਾ, ਉੱਥੇ ਸੰਤੁਸ਼ਟੀ ਮਿਲਦੀ ਹੈ।
ਹੂੰ
ਕਿਉਂਕਿ ਸੰਤੁਸ਼ਟੀ ਦੇ ਲੈਵਲ ਵੱਖਰੇ ਵੱਖਰੇ ਨੇ।
ਹੂੰ
ਕਿਸੇ ਨੂੰ ਚਾਰ ਪਕੌੜੇ ਖਾ ਕੇ ਸੰਤੁਸ਼ਟੀ ਮਿਲਦੀ ਹੈ, ਕਿਸੇ ਨੂੰ ਦੋ ਗੁਲਾਬ ਜਾਮਣਾ ਖਾ ਕੇ ਸੰਤੁਸ਼ਟੀ ਮਿਲਦੀ ਹੈ, ਹਨਾ।
ਹੂੰ ਹੂੰ ਹੂੰ। ਹਾਂ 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 ਹਾਂ।
ਤੇ ਇਹ ਇਹਦੇ ਵੀ ਲੈਵਲ ਵੱਖਰੇ ਵੱਖਰੇ ਨੇ।
ਇਹ
ਹੁਣ ਜਦੋਂ ਮੈਂ ਮੈਨੂੰ ਇਹ ਹੋਣਾ ਕਿ ਜਦੋਂ ਸਾਡੀ ਸਟਾਰਟਿੰਗ ਹੋਣੀ ਹੈ, ਪਹਿਲੀ ਸਾਡੀ ਤਾੜੀ ਗਰਜ ਜਿਹੜੀ ਉਸ ਤਾੜੀ ਦੀ ਗਰਜ ਹੈ ਜਿਹਨੂੰ ਕਹਿੰਦੇ ਆ, ਜਦੋਂ ਉਹ ਚੜ੍ਹਨੀ ਹੈ ਤੇ ਪਹਿਲਾ ਬੋਲ ਮੇਰੇ ਮੂੰਹ ਦੇ ਉੱਤੋਂ ਨਿਕਲ ਕੇ ਫਿਰ ਮੱਥਾ ਟੇਕ ਕੇ ਅਸੀਂ ਗਿੱਧੇ 'ਚ ਵੜਨਾ, ਉੱਥੋਂ ਹੀ ਪਤਾ ਲੱਗ ਜਾਂਦਾ ਸੰਤੁਸ਼ਟੀ ਲੈਵਲ ਦਾ।
ਹੂੰ ਹੂੰ ਹੂੰ
ਪ੍ਰੋਗਰਾਮ ਤੇ ਵੀ ਕਈ ਵਾਰੀ ਐਂ ਹੋ ਜਾਂਦਾ ਕਿ ਨਹੀਂ ਯਾਰ ਅੱਜ ਸੈਟੀਸਫਾਈਡ ਨਹੀਂ ਮੈਂ, ਮੇਰਾ ਪ੍ਰੋਗਰਾਮ ਨਹੀਂ, ਮੇਰੇ ਤੋਂ ਖੁਦ ਨਹੀਂ ਅੱਛਾ ਕੰਮ ਕਰ ਹੋਇਆ, ਹੈ ਨਾ।
ਹੂੰ ਹੂੰ। ਹਾਂ ਹਾਂ, ਕਈ ਵਾਰੀ ਲੱਗਦਾ ਹੋਣਾ ਇਦਾਂ।
ਹਾਂ, ਬਹੁਤ ਵਾਰੀ, ਕਈ ਵਾਰੀ ਹੋ ਜਾਂਦਾ ਹੈ ਨਾ, ਕਈ ਵਾਰੀ ਗਲਾ ਖਰਾਬ ਹੈ ਜਾਂ ਸਿਹਤ ਖਰਾਬ ਹੈ, ਜਾਂ ਕਈ ਵਾਰੀ ਕਿਸੇ ਫੈਮਿਲੀ ਦੇ ਜਾਂਦੇ ਆ, ਉਹਨਾਂ ਦੇ ਵਾਈਬਸ ਨਹੀਂ ਉਹ ਮਿਲੀਆਂ ਕਿ ਸਾਡੇ ਨਾਲ ਮਿੰਗਲ ਹੋ ਜਾਣ।
ਹੂੰ ਹੂੰ ਹੂੰ। ਹਾਂ, ਬਸ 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 ਬਸ। ਕਈ ਵਾਰੀ ਕਈ ਵਾਰੀ ਉਹ ਮ- ਮ- ਮਨ ਬਣਦਾ ਨਹੀਂ ਹੈਗਾ, ਹਨਾ, ਮਾਹੌਲ ਵੀ ਨਹੀਂ ਬਣਦਾ ਕਈ ਵਾਰੀ।
ਹਾਂ, ਕਈ ਵਾਰੀ ਹੁਣ ਫੈਮਿਲੀ ਚਾਅ ਤਾਂ ਬਹੁਤ ਕਰਦੀ ਹੈ, ਪਰ ਉਹਨਾਂ ਦਾ ਜਿੱਥੇ ਪਰਫਾਰਮ ਕਰਨਾ ਹੁੰਦਾ ਉੱਥੇ ਤਾਂ ਉਹ ਮਾਹੌਲ ਹੀ ਨਹੀਂ ਬਣਦਾ।
ਹੂੰ
ਇੱਕ ਫੈਮਿਲੀ ਇਹ ਹੈ ਕਿ ਜਦੋਂ ਹੀ ਤਾੜੀ ਵੱਜੀ, ਕਲਾਕਾਰ ਲਈ ਤਾੜੀ ਦੇ ਲਈ ਕਲੈਪਿੰਗ, ਤਾੜੀ ਦੇ ਲਈ ਹੂਟਾਂ ਹੂਟਿੰਗ, ਤਾੜੀ ਦੇ ਲਈ ਚੀਕਾਂ ਕੂਕਾਂ ਜਦੋਂ ਵੱਜਦੀਆਂ ਤੇ ਉਹ ਕਲਾਕਾਰ ਲਈ ਬੂਸਟ ਕਰਨ ਲਈ ਬਹੁਤ ਵੱਡੀ ਚੀਜ਼ ਹੁੰਦੀ ਹੈ।
ਹੂੰ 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 ਤੇ ਫਿਰ
ਅਸੀਂ ਆਸਟ੍ਰੇਲੀਆ ਪਰਫਾਰਮ ਕੀਤਾ ਕਿ ਜਦੋਂ ਸਾਡੀ ਐਂਟਰੀ ਹੁੰਦੀ ਸੀ ਉਦੋਂ ਹੀ ਜਦੋਂ ਨੂਰ ਜ਼ੋਰਾ, ਕਈ ਜ਼ੋਰਾ ਸਾਰਾ ਆ ਗਏ ਹਨਾ, ਇਦਾਂ ਦੀ ਗੱਲਬਾਤ ਹੁੰਦੀ ਹੈ ਤੇ ਉੱਥੇ ਲੱਗਦਾ ਵੀ ਹੁਣ ਇੱਥੇ ਅਸੀਂ ਆਪਣਾ ਲਹੂ ਵੀ ਡੋਲ ਦਈਏ।
ਹੂੰ ਹੂੰ ਹਾਂ, ਜਾਣੀ ਵੱਧ ਕਰਨ ਦਾ ਦਿਲ ਕਰਦਾ, ਚਾਅ ਚੜ ਜਾਂਦਾ ਜਾਣੀ।
ਹਾਂ, ਚਾ ਉਹ ਉਹੀ ਉਹੀ ਸੈਟੀਸਫੈਕਸ਼ਨ ਲੈਵਲ ਹੈ ਹਨਾ, ਇਹ ਹੈ।
ਹਾਂ ਹੂੰ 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 ਤੇ ਉਧਰ ਉਧਰਲੇ ਪਾਸੇ ਜਾ ਕੇ ਫਿਰ ਉਦਾਂ ਹੀ ਦੂਜਾ ਉਹ,
ਉਦਾਂ ਹੀ ਦੂਜਾ ਜਦੋਂ ਬੱਚਿਆਂ ਨੂੰ ਜਦੋਂ ਇਹ ਲੱਗਦਾ ਕਿ ਇੱਕ ਬੱਚਾ ਪਹਿਲੀ ਚ ਆਇਆ ਹੈ, ਫਰੈਸ਼ ਹੈ, ਏਕਾ ਪਾਉਣਾ ਸਿੱਖ ਗਿਆ, ਹੁਣ ਇਹਨੇ ਏਕੇ ਤੋਂ ਹਜ਼ਾਰ ਪਾਉਣਾ ਵੀ ਸਿੱਖ ਜਾਣਾ, ਊੜਾ ਪਾਉਣਾ ਸਿੱਖ ਗਿਆ, ਹਾਹਾ ਪਾਉਣਾ ਸਿੱਖ ਗਿਆ, ਹੁਣ ਇਹਨੇ ਪੂਰੀ ਪੰਜਾਬੀ ਪੜ੍ਹਨੀ ਵੀ ਸਿੱਖ ਜਾਣੀ ਹੈ।
ਹੂੰ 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 ਸਿੱਖ ਜਾਣਾ। ਹੂੰ ਤੇ ਕਦੀ ਏਦਾਂ ਵੀ ਹੋਇਆ ਅਹ, ਨੂਰ ਜੀ ਕਿ ਤੁਸੀਂ ਜਾ ਰਹੇ ਹੋ ਨੂਰਾਂ ਜੀ ਤੇ ਮੁੰਡੇ ਸੀਟੀਆਂ ਮਾਰਦੇ ਹੋਣ?
ਨਹੀਂ, ਇਹ ਮੇਰਾ ਮੇਰਾ ਮੈਂ ਇਸ ਚੀਜ਼ 'ਚ ਸ਼ੁਕਰਗੁਜ਼ਾਰ ਹਾਂ ਵਾਹਿਗੁਰੂ ਦਾ, ਕਿਉਂਕਿ ਮੇਰਾ ਜਿਹੜਾ ਇਸ ਡਰੈਸ ਹੈ ਇਹ ਸੀਟੀਆਂ ਵਾਲੀ ਡਰੈਸ ਨਹੀਂ।
ਹੂੰ ਹੂੰ ਹੂੰ
ਇਸੇ ਕਰਕੇ ਤੁਹਾਨੂੰ ਮੈਂ ਪਿੱਛੇ ਗੱਲ ਕੀਤੀ ਸੀ ਕਿ ਅਸੀਂ ਕਿਸੇ ਦੇ ਵੀ ਘਰੇ ਤਿਆਰ ਹੋ ਕੇ ਜਾਂਦੇ ਹਾਂ, ਉਹਦੀ ਵਜ੍ਹਾ ਕੀ ਹੈ ਕਿ ਜਿਹੜਾ ਆਹ ਡਰੈਸ ਹੈ ਨਾ, ਆਹ
ਹੂੰ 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 ਹੂੰ
ਇਹ ਸਾਡੀ ਘਰੇਲੂ ਜਿਹੜੀ ਇੱਕ ਸਾਦੀ ਸਿੱਧੀ ਸੁਆਣੀ ਸੀ, ਚਾਹੇ ਇਹ ਗਲੈਮਰਾਈਜ਼ਡ ਹੈ ਪਰ ਉਹਦਾ ਉਹਦਾ ਦੁਪੱਟਾ ਪੂਰੀ ਬਾਂਹ।
ਹਾਂ, ਇਹ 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 ਜਿਹੜਾ ਜਿਹੜਾ ਤੁਸੀਂ ਆ ਜਿਹੜਾ ਹੁਣ ਪਹਿਰਾਵੇ ਚੋਂ ਇਹ ਇਹ ਪਹਿਰਾਵਾ ਆਪਣੇ ਪਹਿਲਾਂ ਪੰਜਾਬਣਾਂ ਦਾ ਹੁੰਦਾ ਸੀ?
ਹਾਂ, ਪੰਜਾਬਣਾਂ ਦਾ ਪੰਜਾਬਣਾਂ ਦਾ ਹੁਣ ਵੀ ਇਹੀ ਪਹਿਰਾਵਾ, ਜਦੋਂ ਵਿਆਹ ਸ਼ਾਦੀ ਤੁਸੀਂ ਜਾਓਗੇ ਸਿਰਫ ਸਿਰ ਨੰਗਾ ਹੁੰਦਾ, ਅਦਰਵਾਈਜ਼।
ਅੱਛਾ, ਫਿਰ ਤੁਸੀਂ ਦੱਸੋਗੇ ਮਾੜਾ ਜਿਹਾ, ਕਿਉਂਕਿ ਅੱਜ ਦੀ ਜਿਹੜੀਆਂ ਅਹ, ਹੈਗੀਆਂ ਲੜਕੀਆਂ ਜਿਹੜੀਆਂ, ਉਹਨਾਂ ਨੂੰ ਸੱਗੀ ਫੁੱਲ ਦਾ ਨਹੀਂ ਪਤਾ, ਥੋੜਾ ਦੱਸੋਗੇ ਕੀ ਕੀ ਆ?
ਹਾਂ ਹਾਂ ਬਿਲਕੁਲ, ਪਰ ਹੁਣ ਪਤਾ ਲੱਗਣ ਲੱਗ ਗਿਆ।
ਹਾਂ
ਦੇਖੋ ਇਹ ਸੱਗੀ ਹੈ ਸੈਂਟਰ 'ਚ, ਇਹ ਵੱਡੀ ਹੁੰਦੀ ਹੈ ਥੋੜੀ ਜਿਹੀ, ਇਹਦੇ ਦੁਆਲੇ ਫੁੱਲ ਨੇ, ਇਹਨੂੰ ਗੁੱਟ ਵੀ ਕਹਿੰਦੇ ਨੇ, ਠੀਕ ਹੈ।
ਹਾਂਜੀ। ਅੱਛਾ ਜੀ।
ਕਈ ਵਾਰੀ ਇਹਨੂੰ ਵੱਡਾ ਫੁੱਲ, ਇਹਨੂੰ ਛੋਟੇ ਫੁੱਲ ਵੀ ਕਹਿ ਦਿੰਦੇ ਨੇ, ਹਨਾ।
ਹਾਂ,
ਇਹ ਵੈਸੇ ਮੀਡੀਆਂ 'ਚ ਗੁੰਦੀ ਜਾਂਦੀ ਸੀ, ਸੁਹਾਗ ਦੀ ਨਿਸ਼ਾਨੀ ਹੈ ਇਹ।
ਅੱਛਾ ਜੀ।
ਪਹਿਲਾਂ ਸਹੁਰੇ ਲੈ ਕੇ ਆਉਂਦੇ ਹੁੰਦੇ ਸੀ, ਸੱਗੀ ਸਹੁਰਿਆਂ ਵੱਲੋਂ ਹੁੰਦੀ ਸੀ।
ਇਹ ਸੱਗੀ ਹੁੰਦੀ ਕੀ ਸੀ?
ਸੱਗੀ ਬਸ ਗਹਿਣਾ ਸਿਰ ਦਾ, ਸਿਰ ਨੂੰ ਸਜਾਉਣ ਦਾ ਗਹਿਣਾ।
ਹਾਂ, ਓਕੇ, ਹਾਂ ਹਾਂ
ਹਾਂ, ਇਹ ਸਿਰ ਨੂੰ ਸਜਾਉਣ ਦਾ ਗਹਿਣਾ, ਬਸ ਇਹਦਾ ਨਾਮ ਸੱਗੀ ਤੇ ਇਹ ਫੁੱਲ ਹੈ, ਇਹਨੂੰ ਗੁੱਟ ਫੁੱਲ ਵੀ ਕਹਿ ਦਿੰਦੇ ਸੀ।
ਹਾਂ।
ਹਾਂ, ਤੇ
ਅੱਛਾ, ਤੇ ਇਹ ਇਹ- ਇਹ ਮਤਲਬ ਇਹ ਸੁਹਾਗਣਾ ਲਈ ਹੁੰਦਾ ਸੀ ਉਸ ਵੇਲੇ?
ਸੁਹਾਗਣਾ ਇਹਨੂੰ ਸਹੁਰੇ ਢੋਂਦੇ ਹੁੰਦੇ ਸੀ, ਕਹਿੰਦੇ ਸੀ ਵੀ ਵਰੀ ਚ ਢੋਈ ਹੈ ਸੱਗੀ ਫੁੱਲ। ਜੇ ਕਿਸੇ ਦੀ ਵਰੀ ਚ ਕਿਸੇ ਕੁੜੀ ਦੀ ਸੱਗੀ ਫੁੱਲ ਆਉਣ ਤੇ ਤਾਂ ਬਹੁਤ ਵੱਡੀ ਗੱਲ ਮੰਨੀ ਜਾਂਦੀ ਸੀ ਵੀ ਤਕੜੇ ਨੇ ਸਹੁਰੇ, ਕਿਉਂਕਿ ਇਹ ਸੋਨੇ ਦੀ ਹੁੰਦੀ ਸੀ, ਥੱਲੇ ਲਾਖ ਨਾਲ ਕਵਰਿੰਗ ਕਰਕੇ ਸੋਨੇ ਦਾ ਪੱਤਰਾ ਚੜਾਇਆ ਹੁੰਦਾ ਸੀਗਾ।
ਅੱਛਾ ਅੱਛਾ। ਹਾਂ ਹਾਂ, ਉਸ ਇਹ ਮਤਲਬ ਇਹ ਆਪਣੇ ਬਹੁਤ ਜ਼ਿਆਦਾ ਪੰਜਾਬੀ ਸੱਭਿਆਚਾਰ ਦਾ ਇਹ ਇੱਕ ਹਿੱਸਾ ਸੀ ਜਾਂ ਪੰਜਾਬਣਾਂ ਦਾ ਸ਼ਿੰਗਾਰ ਸੀ।
ਹਾਂ ਬਿਲਕੁਲ, ਸੱਗੀ ਨਾਲ ਸਰਦਾਰੀ ਕਹਿੰਦੇ ਹੁੰਦੇ, ਉੱਚਾ ਸਿਰ ਹੋ ਜਾਂਦਾ ਨਾ, ਉੱਚਾ ਸਿਰ ਹੋ ਗਿਆ, ਇੱਕ ਕਿਸਮ ਦਾ ਤਾਜ ਹੈ ਇਹ।
ਹਾਂ ਸ- ਹਾਂ, ਇੱਕ ਕਿਸਮ ਦਾ ਤਾਜ ਹੈ ਇਹ, ਜਿਹੜਾ ਕਿ ਹੁਣ ਜ਼ਿਆਦਾਤਰ ਵਿਸਰ ਗਿਆ, ਜ਼ਿਆਦਾਤਰ ਖਤਮ ਹੋ ਜਾ ਰਿਹਾ ਨਾ।
ਹਾਂ ਹਾਂ ਬਿਲਕੁਲ ਬਿਲਕੁਲ, ਹਾਂਜੀ
ਨੂਰਾ ਜੀ, ਜਦੋਂ ਮੈਂ ਤੁਹਾਡੀ ਜੀਵਨੀ ਬਾਰੇ ਪੜ੍ਹਿਆ ਤੇ ਇੱਕ ਗੱਲ ਮੇਰੇ ਮੇਰੇ ਜ਼ਿਹਨ 'ਚ ਫਿਰਦੀ ਹੈ, ਤੇ ਸਿਸਟਰ ਦੀ ਮੌਤ ਤੋਂ ਬਾਅਦ ਤੁਸੀਂ ਇਕੱਲੇ ਪੈ ਗਏ, ਇਹ ਕਾਰਨ ਤੇ ਨਹੀਂ ਬਣਿਆ ਕਿਤੇ ਇੱਧਰ ਨੂੰ ਆਉਣ ਦਾ?
ਜੀ ਜੀ।
ਦੇਖੋ, ਕਿਤੇ ਨਾ ਕਿਤੇ ਤਾਂ ਕੋਈ ਪੁਆਇੰਟ ਹੋ ਸਕਦਾ ਹੈ।
ਹੂੰ
ਇਹਨੂੰ ਐਗਜ਼ੈਕਟਲੀ ਐਕਸਪਲੇਨ ਕਰਨਾ ਇੱਕ ਵੱਡੀ ਗੱਲ ਹੈ, ਕਿਉਂਕਿ ਆਪਣੇ ਕੋਲ ਟਾਈਮ ਵੀ ਹੈ ਨਾ, ਤੇ ਹੋ ਸਕਦਾ ਹੈ
ਹੂੰ ਸਮਾਂ ਬਹੁਤ ਥੋੜਾ। ਬਿਲਕੁਲ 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 ਹਾਂ, ਇਹ ਵੀ ਹੋ ਸਕਦਾ। ਤੇ ਨਾਲ ਇੱਕ ਕੁਐਸਚਨ ਹੋਰ ਵੀ ਆ, ਜਿਹੜਾ ਮੈਂ ਪਹਿਲਾਂ ਵੀ ਆਫ the camera ਵੀ ਕੀਤਾ ਸੀ, ਤੇ ਤੁਸੀਂ ਕਿਹਾ ਕਿ ਇੱਕ ਸਮਾਂ ਇਦਾਂ ਦਾ ਵੀ ਆ ਗਿਆ ਸੀ ਕਿ ਜੋਰਾਵਰ ਸਿੰਘ ਨੂੰ ਲੱਗਦਾ ਸੀ ਕਿ ਮੈਂ ਛੱਡਦਾ ਦੁਨੀਆ।
ਉਹਦੇ 'ਚ ਵੀ। ਹਾਂ, ਬਿਲਕੁਲ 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 ਇਹ ਸੀਗਾ।
ਹੂੰ
ਭੈਣ ਦੀ ਡੈਥ ਤੋਂ ਬਾਅਦ ਆਫਟਰ ਸਿਕਸ ਮੰਥਸ ਮੇਰੇ ਫਾਦਰ ਸਾਹਿਬ ਦੀ ਵੀ ਡੈਥ ਹੋ ਗਈ ਸੀ ਨੌ ਮਹੀਨੇ ਬਾਅਦ।
ਹੂੰ
ਤੇ ਮੈਂ ਬਿਲਕੁਲ, ਦੇਖੋ, ਬ੍ਰਦਰ ਆਪਣੇ ਕੰਮ ਤੇ ਸੀ, ਮੇਰੇ ਭਤੀਜੇ ਸੀ ਛੋਟੇ ਸੀ, ਮਾਂ ਏ ਉਹ ਹਰ ਵਕਤ ਰੋਈ ਜਾਂਦੀ ਸੀ, ਤੇ ਮੈਂ ਆਪਣੇ ਆਪ ਨੂੰ ਅੰਦਰ ਕਮਰੇ 'ਚ ਬਸ ਕੈਦ ਵਾਂਗੂ ਕਰ ਲਿਆ ਸੀ।
ਹੂੰ
ਮੈਨੂੰ ਇਹ ਹੋ ਗਿਆ ਸੀ ਮੇਰੀ ਦੁਨੀਆ ਖਤਮ ਹੋ ਗਈ ਹੈ।
ਹੂੰ
ਪਰ ਉਹ ਚਾਰ ਪੰਜ ਛੇ ਸਾਲ ਜਿਹੜੇ ਮੈਂ ਕਿਤਾਬਾਂ ਦੀ ਸੰਗਤ ਦੇ ਵਿੱਚ, ਸੋਹਣੇ ਸੋਹਣੇ ਗੀਤਾਂ ਦੀ ਸੰਗਤ 'ਚ ਕੱਢੇ, ਸ਼ਾਇਦ ਉਹ ਮੇਰੇ ਲਈ ਇੱਕ ਭਗਤੀ ਸੀ, ਇੱਕ ਜ਼ੁਹਦ ਸੀ ਕਿ ਮੈਂ ਅੰਦਰ ਵੜ ਕੇ ਆਪਣੇ ਅੰਦਰ ਵੜਿਆ, ਕਮਰੇ 'ਚ ਬੰਦ ਹੋ ਕੇ ਆਪਣੇ ਅੰਦਰ ਵੜਿਆ।
ਹੂੰ ਹੂੰ ਹੂੰ
ਹੋ ਸਕਦਾ ਮੈਂ ਘਰ ਤੋਂ ਬਾਹਰ ਨਿਕਲ ਜਾਂਦਾ, ਹੋ ਸਕਦਾ ਮੈਂ ਆਪਣੇ ਵੇ ਤੋਂ ਡਿਗਰੈਸ ਕਰ ਜਾਂਦਾ, ਕਿਉਂਕਿ ਜਦੋਂ ਬਾਹਰ ਜਦੋਂ ਬਾਹਰ ਨਿਕਲਦੇ ਆ, ਬਾਹਰ ਨਿਕਲ ਕੇ ਬਹੁਤ ਸਾਰੇ ਰਸਤੇ ਲੱਭਦੇ ਨੇ।
ਅੰਦਰੋਂ ਹੂੰ ਹਾਂ, ਰਸਤੇ ਤੋਂ ਭਟਕ ਜਾਂਦੇ ਸ਼ਾਇਦ ਤੁਸੀਂ। ਹੂੰ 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 ਹੂੰ
ਹੋ ਸਕਦਾ ਮੇਰੇ ਮਨ ਨੂੰ ਕਿਹੜਾ ਰਸਤਾ ਘੜੀਸ ਲੈਂਦਾ, ਪਰ ਜਦੋਂ ਮੈਂ ਅੰਦਰ ਵੜਿਆ, ਇੱਕ ਛੋਟਾ ਦਾਇਰਾ ਹੈ, ਦਸ ਬਾਈ ਦਸ ਦਾ, ਬਾਰਾਂ ਬਾਈ ਬਾਰਾਂ ਦਾ ਕਮਰਾ, ਉਹ 'ਚ ਤੁਸੀਂ ਕੁਰਸੀ ਤੇ ਬੈਠੇ ਹੋ, ਬੈੱਡ ਤੇ ਬੈਠੇ ਹੋ, ਥੱਲੇ ਚੌਂਕੜੀ ਮਾਰ ਕੇ ਬੈਠੇ ਹੋ, ਤੁਹਾਡੇ ਕੋਲ ਕਿਤਾਬਾਂ ਨੇ ਤੇ ਨਾਲ ਤੁਹਾਡੇ ਰੇਡੀਓ ਲੱਗਿਆ ਹੋਇਆ, ਤੇ ਰੇਡੀਓ ਤੋਂ ਤੁਸੀਂ ਤੁਹਾਡਾ ਕੁਦਰਤੀ ਫੈਮਿਲੀ ਵਾਈਜ਼ ਤੁਹਾਡਾ ਮੈਂਟਲ ਸਟੇਟ ਹੈ ਜੇ ਕਿ ਤੁਸੀਂ ਸੋਹਣੀਆਂ ਸੋਹਣੀਆਂ ਕਿਤਾਬਾਂ ਪੜ੍ਹਨ ਦਾ ਸ਼ੌਕ ਰੱਖਦੇ ਹੋ, ਸੋਹਣੇ ਗੀਤ, ਬਸ ਉਹਨਾਂ ਨੇ ਮੈਨੂੰ ਇਸ ਸੋਹਣੇਪਣ ਵਾਲੇ ਪਾਸੇ ਲਿਆਂਦਾ, ਮਤਲਬ ਮੈਨੂੰ ਚੈਨਲਾਈਜ਼ ਕਰਤਾ।
ਹੂੰ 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 ਲੈ ਆਂਦਾ ਲੈ ਆਂਦਾ। ਹੂੰ
ਲੋਕਾਂ ਲਈ ਮੇਰਾ ਟਿਲਟਡ ਹੈਗਾ ਇਹ, ਪਰ ਜੋ ਲੋਕਾਂ ਵੱਲੋਂ ਸਤਿਕਾਰ ਮਿਲਦਾ ਉਹ ਹੈ ਕਿ ਮੈਂ ਚੈਨਲਾਈਜ਼ ਹੋਇਆ
ਹੂੰ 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 ਹਾਂ, ਇੱਕ ਇੱਕ ਸਵਾਲ ਹੈ ਤੁਹਾਡੇ ਕੋਲ ਜ਼ਰੂਰ ਪੁੱਛਣਾ ਚਾਹਾਂਗੇ, ਪੰਜਾਬੀ ਮੁਟਿਆਰਾਂ ਦਾ ਗਿੱਧੇ ਨਾਲ ਟੁੱਟਣਾ ਕਾਰਨ ਕੀ ਮੰਨਦੇ ਹੋ?
ਜੀ। ਇਹਦਾ ਬਹੁਤ ਵੱਡਾ ਕਾਰਨ ਹੈ। ਵੈਸੇ ਇੱਥੇ ਮੈਂ ਐਕਸਪਲੇਨ ਨਹੀਂ, ਕਿਉਂਕਿ ਲੰਬਾ ਹੈ ਇਹ ਚੀਜ਼, ਇਹ ਇਹ ਫਿਫਟੀਜ਼ ਤੋਂ ਸਿਕਸਟੀਜ਼ ਤੋਂ ਕਿਵੇਂ ਚੱਲੀ, ਇਹ ਵੱਡੀ ਗੱਲ ਹੈ।
ਹੂੰ
ਪਰ ਹੁਣ ਖੁਸ਼ੀ ਦੀ ਗੱਲ ਇਹ ਹੈ ਕਿ ਮੈਨੂੰ ਦੇਖ ਕੇ ਥਰੂ ਆਊਟ ਵਰਲਡ ਜਿੰਨੀਆਂ ਪੰਜਾਬਣ ਮੁਟਿਆਰਾਂ ਨੇ, ਉਹ ਇਨਸਪਾਇਰ ਹੋਈਆਂ ਕਿ ਜਦ ਯਾਰ ਇੱਕ ਮੁੰਡਾ ਕੁੜੀਆਂ ਵਾਲੀ ਡਰੈਸ ਪਾ ਕੇ ਇੰਨਾ ਸੋਹਣਾ ਨੱਚ ਸਕਦਾ ਤੇ ਅਸੀਂ ਕਿਉਂ ਨਹੀਂ। ਤੇ ਮੈਨੂੰ ਨਾਲ ਟੈਗ ਕਰ ਕਰਕੇ ਵੀ ਕੁੜੀਆਂ ਵੀਡੀਓਜ਼ ਬਣਾਉਂਦੀਆਂ ਨੇ ਔਰ ਗਿੱਧੇ ਦਾ ਇੰਨਾ ਕੁ ਪ੍ਰਚਾਰ।
ਹੂੰ ਹੂੰ
ਮੈਂ ਮੈਂ ਖੁਸ਼ਕਿਸਮਤ ਹਾਂ ਕਿ ਮੇਰੇ ਤੋਂ ਪਹਿਲਾਂ ਜਿੰਨੀਆਂ ਵੀ ਬੀਬੀਆਂ ਇਸ ਫੀਲਡ ਦੇ ਵਿੱਚ ਸੀਗੀਆਂ, ਉਹ ਗਿੱਧੇ ਨੂੰ ਇੰਨਾ ਪ੍ਰਮੋਟ ਨਹੀਂ ਕਰ ਸਕੀਆਂ ਜਿੰਨਾ ਮੇਰੇ ਇਸ ਵੇਸ ਪਹਿਨਣ ਨਾਲ ਗਿੱਧੇ ਦਾ ਲੋਕਾਂ ਨੂੰ ਸ਼ੌਕ ਹੋਇਆ।
ਕਿੰਨੀਆਂ ਕੁ ਮੁਟਿਆਰਾਂ ਨੂੰ, ਲੜਕੀਆਂ ਨੂੰ ਹੁਣ ਤੱਕ ਸਿਖਾ ਚੁੱਕੇ ਹੋ?
ਬਹੁਤ ਸਾਰੀਆਂ ਨੂੰ ਜੀ। ਮੈਂ ਮੈਨੂੰ ਛੱਬੀ ਸਤਾਈ ਸਾਲ ਤਾਂ ਇਹ ਹੋ ਗਏ ਕਿ ਮੈਂ ਕਾਲਜਾਂ ਦੇ ਵਿੱਚ ਹਰ ਸਾਲ ਮੇਰੇ ਕੋਲ ਦਸ ਕੁ ਟੀਮਾਂ ਹੁੰਦੀਆਂ, ਇੱਕ ਟੀਮ 'ਚ ਗਿਆਰਾਂ ਕੁੜੀਆਂ ਹੁੰਦੀਆਂ ਤੇ ਟਰਾਇਲ ਲੈਣ ਵੇਲੇ ਸੌ ਸੌ ਕੁੜੀਆਂ ਵੀ ਹੁੰਦੀਆਂ।
ਹੂੰ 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 ਹੂੰ
ਦਸ ਦਿਨ ਅਸੀਂ ਉਹਨਾਂ ਨੂੰ ਸਿਖਾਉਂਦੇ ਵੀ ਹਾਂ ਤੇ ਅਨੰਤ ਹੈ।
ਹੂੰ ਹੂੰ
ਉਸ ਤੋਂ ਬਿਨਾਂ ਜਿਹੜੀਆਂ ਆਫ the record ਮੇਰੇ ਵੀਡੀਓਜ਼ ਦੇਖ ਕੇ ਮੇਰੇ ਤੋਂ ਸੁਜੈਸ਼ਨਸ ਲੈ ਕੇ ਸਿੱਖ ਰਹੀਆਂ ਨੇ, ਉਹ ਡਿਫਰੈਂਟ।
ਉਹ ਡਿਫਰੈਂਸ ਹੈ। ਤੇ ਪਹਿਲਾਂ ਅਸੀਂ ਜੋਰਾਵਰ ਦੇ ਨਾਲ ਗੱਲ ਕੀਤੀ, ਹੁਣ ਅਸੀਂ ਨੂਰ ਜੋਰਾ ਦੇ ਨਾਲ ਗੱਲਬਾਤ ਕੀਤੀ। ਤੇ ਪਹੁੰਚੇ ਅਸੀਂ ਇਸ ਨਤੀਜੇ ਤੇ, ਨੱਚਣਾ ਵੀ ਇਬਾਦਤ ਬਣ ਜਾਂਦਾ, ਨੱਚਣੇ ਦਾ ਜੇਕਰ ਢੰਗ ਹੋਵੇ, ਜੇਕਰ ਚੱਜ ਹੋਵੇ। ਜਾਂ ਫਿਰ ਉਹ ਵੀ ਮੈਨੂੰ ਯਾਦ ਆਇਆ ਕਿ ਤੇਰੇ ਇਸ਼ਕ ਨਚਾਇਆ ਕਰਕੇ ਥਈਆ ਥਈਆ, ਛੇਤੀ ਬੋੜੀ ਵੇ ਤਬੀਬਾ, ਨਹੀਂ ਤਾਂ ਮੈਂ ਮਰ ਗਈ ਹਾਂ।
ਥਈਆ ਥਈਆ।
ਕਿਉਂਕਿ ਨੱਚਣਾ ਕੋਈ ਸੌਖੀ ਗੱਲ ਨਹੀਂ। ਜਦੋਂ ਕੋਈ ਅੰਦਰੋਂ ਕੁਛ ਟੁੱਟਦਾ, ਜਦੋਂ ਕੁਛ ਅੰਦਰੋਂ ਕੁਛ ਉੱਬਲਦਾ, ਤਾਂ ਫਿਰ ਪੈਰ ਜਿਹੜੇ ਆ ਉਹ ਚੱਕ ਹੁੰਦੇ ਆ। ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਸਾਡੀ ਇਹ ਕਹਾਣੀ, ਕਿਸ ਤਰ੍ਹਾਂ ਦੀ ਲੱਗੀ ਸਾਡੀ ਇਹ ਸਟੋਰੀ, ਆਪਣੇ ਕਮੈਂਟਸ ਦੇ ਜ਼ਰੀਏ ਜ਼ਰੂਰ ਦੱਸਿਓ। ਫਿਰ ਹਾਜ਼ਰ ਹੋਵਾਂਗੇ ਇੱਕ ਨਵੇਂ ਆਰਟਿਸਟ ਦੇ ਨਾਲ, ਇੰਤਜ਼ਾਰ ਕਰਿਓ, ਆਵਾਂਗੇ ਜ਼ਰੂਰ। ਸਫ਼ਰ ਮੁੱਕਿਆ ਜ਼ਿੰਦਗੀ ਨਹੀਂ। ਇਜਾਜ਼ਤ ਦਿਓ, ਕੈਮਰਾ ਪਰਸਨ ਬੰਗੜ ਦੇ ਨਾਲ ਨਾ ਬੰਗੜ ਦੇ ਨਾਲ ਤੁਹਾਡਾ ਆਪਣਾ ਲਾਲ ਕਮਲ, ਡੇਲੀ ਪੋਸਟ ਪੰਜਾਬੀ।